ਵਲ ਬਟਰੂ ਅਰਦਾਸ ਸਰਵਤ ਦੇ ਪਲੇ ਦੀ ਮੂਵੀ ਨੂੰ ਰਿਲੀਜ਼ ਹੋ ਕੇ ਅੱਜ 10 ਦਿਨ ਹੋ ਚੁੱਕੇ ਨੇ ਤੇ ਇਹ ਮੂਵੀ ਥੀਏਟਰਜ਼ ਵਿੱਚ ਲਗਾਤਾਰ ਚੱਲ ਰਹੀ ਆ ਉਗਜ਼ੈਂਪਲ ਦੇ ਤੌਰ ਤੇ ਜਦ ਮੈਂ ਸੋਚਾ ਸੂਰਪਾ ਦੇਖਣ ਗਿਆ ਸੀ ਅੱਜ ਤੋਂ 3 ਦਿਨ ਪਹਿਲਾਂ ਜਾਨ ਕੇ 20 ਤਰੀਕ ਨੂੰ ਰਿਲੀਜ਼ ਹੋਈ ਸੀ ਤੇ ਉੱਥੇ ਸਾਰੇ ਦੇ ਸਾਰੇ ਜੋ ਹਾਊਸ ਫੁੱਲ ਸੀ ਅਰਦਾਸ 3 ਦੇ ਯਾਨਕਿ ਅਰਦਾਸ ਸਰਵਤ ਦੇ ਪਲੇ ਦੀ ਤੇ ਉੱਥੋਂ ਹੀ ਇੰਦਾਜ ਆ ਗਿਆ ਨਾ ਕਿ ਮੂਵੀ ਦੀ ਜੋ ਗ੍ਰੋਸਿੰਗ ਹੋ ਕਾਫੀ ਜ਼ਿਆਦਾ ਹੋ ਚੁੱਕੀ ਆ ਤੇ ਮੂਵੀ ਨੇ ਹੁਣ ਤੱਕ ਦਾਉ ਦੇ ਨੇ ਵਿੱਚ ਕਾਫੀ ਜ਼ਿਆਦਾ ਕਮਾਈ ਯਾਨਕਿ ਕਾਫੀ ਜ਼ਿਆਦਾ ਬਿਜ਼ਨਸ ਕਰਿਆ ਵਾ ਤੇ ਅੱਜ ਆਪਾਂ ਕੱਲ ਤੱਕ ਦੇ 9 ਦਿਨਾਂ ਦੀ ਯਾਨਕਿ ਰਿਲੀਜ਼ ਹੋਣ ਤੋਂ ਲੈ ਕੇ 9 ਦਿਨਾ ਦੀ ਪੂਰੀ ਦੀ ਪੂਰੀ ਕਲੈਕਸ਼ਨ ਦੀ ਗੱਲ ਕਰਾਂਗੇ ਅਰਦਾਸ ਤਰੀ ਜਾਂ ਕਿ ਅਰਦਾਸ ਤਰਵਤ ਦੇ ਭਲੇ ਦੀ ਕਲੈਕਸ਼ਨ ਦੀ ਗੱਲ ਕਰਾਂਗੇ ਤੇ ਹਾਂ ਕੁਝ ਆਫੀਸ਼ੀਅਲ ਸੱਟੇ ਵੀ ਦੇ ਵਿੱਚ ਹੋਣਗੇ ਤੇ ਕੁਝ ਵੈਬਸਾਈਟ ਦਾ ਡਾਟਾ ਵੀ ਇਸ ਵੀਡੀਓ ਵਿੱਚ ਹੋਊਗਾ ਤੇ ਇਹ ਵੀ ਉਮੀਦ ਕਰਦਾ ਕਿ ਇਸ ਵੀਡੀਓ ਵਿੱਚ ਤੁਹਾਨੂੰ ਸਾਰੀਆਂ ਚੀਜ਼ਾਂ ਕਲੀਅਰ ਹੋ ਜਾਣੀਆਂ ਤੇ ਬਣੇ ਰੋ ਇਸ ਵੀਡੀਓ ਨਾਲ ਸਸਿਕਾਰ ਮੈਂ ਤੁਹਾਨੂੰ ਮੇਰਾ ਨਾਮ ਨੋਬ ਜੋ ਸਿੰਘ ਤੇ ਤੁਸੀਂ ਦੇਖ ਰਹੋ ਫਲਿਕਸ ਵੀਤ ਮੌਜੂਦ ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜਰੂਰ ਕਰਦੇ ਹੋ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਸਭ ਤੋਂ ਪਹਿਲਾਂ ਗੱਲ ਕਰਦੇ ਆ ਪ੍ਰੀ ਬ ਤੋ ਜਿਆਦਾ ਹਾਈएस्ट ਰਿਕਾਰਡ ਤੋੜਨੇ ਪੰਜਾਬੀ ਫਿਲਮ ਨੇ ਇਸਨੇ ਜੀਡੀ ਪ੍ਰੀ ਬੁਕਿੰਗ ਸਭ ਤੋਂ ਜਿਆਦਾ ਹੋਈ ਆ ਆਸਟ੍ਰੇਲੀਆ ਦੇ ਵਿੱਚ ਹਾਂ ਇਹ ਆਫੀਸ਼ੀਅਲ ਕੀਤਾ ਸਟੂਡੀਓ ਨੇ ਜੀਓ ਸਟੂਡੀਓਜ਼ ਤੇ ਪੈਰਾਮਾਉਂਟ ਪਿਕਚਰਸ ਨੇ ਜੋ ਆਫੀਸ਼ੀਅਲ ਪੋਸਟ ਪਾਇਆ ਕਿ ਦੱਸਿਆ ਕਿ ਆਸਟ੍ਰੇਲੀਆ ਵਿੱਚ ਹਾਈएस्ट ਪ੍ਰੀ ਬੁਕਿੰਗ ਮੂਵੀ ਬਣ ਚੁੱਕੀ ਆ ਅਰਦਾ ਸਰਵਤ ਦੇ ਭਲੇ ਦੀ ਇਸ ਮੂਵੀ ਨੇ ਜਣ ਕੇ ਪੂਰਾ ਪ੍ਰੀ ਬੁਕਿੰਗ ਦਾ ਰਿਕਾਰਡ ਤੋੜ ਦਿੱਤਾ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਫਿਲਮਾਂ ਦੇ ਵਿੱਚੋਂ ਇਹ ਮੂਵੀ ਦੀ ਬੁਕਿੰਗ ਬਹੁਤ ਜ਼ਿਆਦਾ ਹੋਈ ਆ ਬਹੁਤ ਮਤਲਬ ਆਲ ఓਵਰ ਇੰਡੀਆ ਦੇ ਵਿੱਚ ਇੰਨੀ ਪੰਜਾਬ ਦੇ ਵਿੱਚ ਵੀ ਇਸ ਮੂਵੀ ਦੀ ਪ੍ਰੀ ਬੁਕਿੰਗ ਨਹੀਂ ਹੋਈ ਜਿੰਨੀ ਆਸਟ੍ਰੇਲੀਆ ਦੇ ਵਿੱਚ ਇਸ ਮੂਵੀ ਨੇ ਰਿਕਾਰਡ ਤੋੜਤਾ ਹੁਣ ਗੱਲ ਕਰਦੇ ਮੂਵੀ ਦੇ ਪਹਿਲੇ ਦਿਨ ਦੀ ਕਲੈਕਸ਼ਨ ਕਿੰਨੀ ਹੋਈ ਆ ਇੰਡੀਆ ਦੇ ਵਿੱਚ ਕਿਉਂਕਿ ਵਰਲਡ ਵਾਈਡ ਹਲੇ ਸਿਰਫ ਤਿੰਨੇ ਦਿਨਾਂ ਦਾ ਡਾਟਾ ਆਫੀਸ਼ੀਅਲਸ ਨੇ ਪਾਇਆ ਵਾ ਤੇ ਪਹਿਲੇ ਦਿਨ ਨਹੀਂ ਫਿਲਹਾਲ ਗੱਲ ਕਰਦੇ ਆਪਾਂ ਪਹਿਲੇ ਦਿਨ ਦੇ ਵਿੱਚ ਇੰਡੀਆ ਦੇ ਵਿੱਚ ਟੁੱਟੀ 95 ਲੱਖ ਜਣਗੇ 90 ਲੱਖ ਤੋਂ ਲੈ ਕੇ 95 ਲੱਖ ਦਾ ਡਾਟਾ ਹੁਣ ਤੱਕ ਦੀਆਂ ਸਾਰੀਆਂ ਵੈਬਸਾਈਟਸ ਸ਼ੋਅ ਕਰ ਰਹੀਆਂ ਨੇ ਉਹਦੇ ਸਾਹਮਣ ਉਸੇ ਚੈੱਕ ਕਰ ਸਕਦੇ ਹੋ ਹੋਰ ਵੀ ਵੈਬਸਾਈਟਾਂ 'ਚ ਜਾ ਕੇ ਹੋਰ ਵੈਬਸਾਈਟ ਕਾਫੀ ਡਿਫਰੈਂਟ ਡਿਫਰੈਂਟ ਡਾਟਾ ਸ਼ੋ ਕਰ ਰਹੀਆਂ ਨੇ ਤੇ ਜੇ ਗੱਲ ਕਰੀਏ ਮੂਵੀ ਦੇ ਪਹਿਲੇ ਦਿਨ ਦੀ ਕਲੈਕਸ਼ਨ ਦੀ ਤਾਂ ਪਹਿਲੇ ਦਿਨ ਦੀ ਕਲੈਕਸ਼ਨ ਪੰਜਾਬ ਵਿੱਚ ਮਤਲਬ ਓਵਰ ਆਲ ਇੰਡੀਆ ਦੇ ਵਿੱਚ ਪੂਰੀ ਦੀ ਪੂਰੀ 90 ਤੋਂ ਲੈ ਕੇ 95 ਲੱਖ ਦੀ ਓਪਨਿੰਗ ਮੂਵੀ ਨੇ ਕੀਤੀ ਆ ਜੋ ਕਿ ਇੱਕ ਗੋਲਡ ਸਟਾਰਟ ਆਪਾ ਬੜੀਆ ਸਟਾਰਟ ਆਪਾ ਤੇ ਹਾਂ ਹਾਲੇ ਤੱਕ ਮੂਵੀ ਚੱਲ ਰਹੀ ਆ ਹਾਊਸ ਫੁੱਲ ਸ਼ੋਜ਼ ਚੱਲ ਰਹੇ ਨੇ ਮੂਵੀ ਦੇ ਜੇ ਗੱਲ ਕਰੀਏ ਦੂਜੇ ਦਿਨ ਦੀ ਕਲੈਕਸ਼ਨ ਦੂਜੇ ਦਿਨ ਦੀ ਕਲੈਕਸ਼ਨ ਮੂਵੀ ਦੀ ਜੋ ਕੋਈ ਆ ਸਭ ਤੋਂ ਜ਼ਿਆਦਾ ਕਲੈਕਸ਼ਨ ਦੂਜੇ ਦਿਨ ਹੋਈ ਆ 1 ਕਰੋੜ 40 ਲੱਖ ਦੀ ਕਲੈਕਸ਼ਨ ਇੱਕ ਵੈਬਸਾਈਟ ਦੇ ਮੁਤਾਬਿਕ ਹੋਈ ਆ ਦੂਜੇ ਦਿਨ ਤੇ ਦੂਜੀ ਵੈਬਸਾਈਟ ਦੇ ਮੁਤਾਬਿਕ 1 ਕਰੋੜ 50 ਲੱਖ 1 ਕਰੋੜ 40 ਲੱਖ ਤੋਂ ਲੈ ਕੇ 1 ਕਰੋੜ 50 ਲੱਖ ਤੱਕ ਦੀ ਕਲੈਕਸ਼ਨ ਦੋ ਵੈਬਸਾਈਟ ਦੇ ਮੁਤਾਬਿਕ ਹੋ ਗੱਲ ਕਰੀਏ ਤਾਂ ਟੂਵੀ ਨੇ ਖੁਦ ਇਹ ਅਫੀਸ਼ੀਅਲਸ ਨੇ ਖੁਦ ਪੋਸਟ ਪਾ ਕੇ ਦੱਸਿਆ ਕਿ ਇਹ ਤਿੰਨ ਦਿਨਾਂ ਦਾ ਡਾਟਾ ਜੋ ਯਾਨੀ ਕਿ ਸ਼ੁੱਕਰਵਾਰ ਸ਼ਨੀਵਾਰ ਤੇ ਐਤਵਾਰ ਇਹ ਤਿੰਨ ਦਿਨ ਜਦੋਂ ਮੂਵੀ ਰਿਲੀਜ਼ ਹੋਈ 13 ਸਤੰਬਰ ਨੂੰ 13 14 ਤੇ 15 ਇਹ ਤਿੰਨ ਦਿਨਾਂ ਦਾ ਜੋ ਪੂਰਾ ਟੋਟੀ ਇਕਲੇਕਸ਼ਨ ਵਰਲਡ ਵਾਈਲਡ ਹੋਇਆ ਵਾ ਉਹ 16.12 ਕਰੋੜ ਯਾਨੀ ਕਿ 16 ਕਰੋੜ 12 ਲੱਖ ਅਪਰੋਕਸ ਮੂਵੀ ਨੇ ਬਿਜ਼ਨਸ ਕੀਤਾ ਵਾਈਲਡ ਵਾਈਲਡ ਤਿੰਨ ਦਿਨਾਂ ਦੇ ਵਿੱਚ ਜੋ ਕਿ ਬਹੁਤ ਵੱਡਾ ਨੰਬਰ ਤਾਂ ਹੈ ਹੀ ਹੈ ਇੱਕ ਬਹੁਤ ਵੱਡਾ ਬੈਂਚਮਾਰਕ ਸੈੱਟ ਵੀ ਕਰ ਦਿੰਦੀ ਆ ਤੇ ਇਹ ਜੋ ਸੀ ਏਸੀ ਵਰਲਡਵਾਈਡ ਤੇ ਹੁਣ ਆਪਾਂ ਗੱਲ ਕਰਨ ਜਾ ਰਹੇ ਆਂ ਇੰਡੀਆ ਚ ਕਿੰਨੇ ਪੈਸੇ ਦੀ ਜੋ bizness ਕੀਤਾ ਅੰਦਾਜ਼ ਸਰਬੱਤ ਦੇ ਭਲੇ ਦੀ ਮੂਵੀ ਨੇ ਇੱਕ ਹਫ਼ਤੇ ਦੇ ਅੰਦਰ ਇਹ ਵੀ ਦੋ ਵੈਬਸਾਈਟਸ ਦੇ ਡਾਟੇ ਸਾਨੂੰ ਮੈਸ਼ੂਰ ਕਰ ਰਹੇ ਆਂ 6 ਕਰੋੜ 15 ਲੱਖ ਤੋਂ ਲੈ ਕੇ 7 ਕਰੋੜ 15 ਲੱਖ ਦਾ ਜੋ ਪੂਰਾ ਦਾ ਪੂਰਾ ਬਾਕਸ ਆਫਿਸ ਕਲੈਕਸ਼ਨ ਇਸ ਮੂਵੀ ਦਾ ਨਿਕਲ ਕੇ ਆ ਰਿਹਾ ਵਾ ਇਹ ਦੋ ਵੈਬਸਾਈਟਸ ਦੇ ਮੁਤਾਬਕ ਇਨਰ ਵੈਬਸਾਈਟ ਦੇ ਮੁਤਾਬਿਕ ਤੇ ਮੈਨੂੰ ਜੈਨੂਇਨ ਲੱਗ ਰਿਹਾ ਦੋਹਾਂ ਦਾ ਜੈਨੂਇਨ ਲੱਗ ਰਿਹਾ ਕਿਉਂਕਿ ਜੇ ਆਪਾਂ ਗੱਲ ਕਰੀਏ ਮੂਵੀ ਨੇ ਜੋ ਅਰਦਾਸ ਅਵਦ ਦੇ ਭਲੇ ਦੀ ਮੂਵੀ ਹੈ ਪੰਜਾਬ ਦੇ ਵਿੱਚ ਮਤਲਬ ਪੂ ਟੋਟਲ ਇੰਡੀਆ ਦੇ ਵਿੱਚ ਉਹਨਾ ਬਿਜ਼ਨਸ ਨਹੀਂ ਕੀਤਾ ਜਿੰਨਾ ਓਵਰ ਸੀਸ ਦੇ ਵਿੱਚ ਬਿਜ਼ਨਸ ਕੀਤਾ ਜਾਣਗੇ ਜਿੰਨਾ ਓਵਰ ਆਲ ਇੰਟਰਨੈਸ਼ਨਲ ਬਿਜ਼ਨਸ ਇਸ ਮੂਵੀ ਨੇ ਕੀਤਾ ਇੰਡੀਆ ਨਾਲੋਂ ਇੰਟਰਨੈਸ਼ਨਲ ਮੂਵੀ ਨੇ ਦੁੱਗਣਾ ਬਿਜ਼ਨਸ ਕੀਤਾ ਵਾ ਦੁੱਗਣਾ ਉਹ ਤੁਹਾਨੂੰ ਮੈਂ ਅੱਗੇ ਚੱਲ ਕੇ ਦੱਸਦਾ ਉਹ ਮੈਂ ਕਿਉਂ ਕਹਿ ਰਿਹਾ ਕਿ ਦੁੱਗਣਾ ਬਿਜ਼ਨਸ ਕਿਵੇਂ ਕੀਤਾ ਮੂਵੀ ਨੇ ਤੁਹਾਨੂੰ ਅੱਗੇ ਜਾ ਕੇ ਕਲੀਅਰ ਹੋ ਜਾਊਗਾ ਇਸ ਮੂਵੀ ਦੇ ਇੱਕ ਹਫ਼ਤੇ ਦੇ ਕਲੈਕਸ਼ਨ ਟੋਟਲ ਇੰਡੀਆ ਦੀ ਪੂਰੀ ਤੇ ਇੰਟਰਨੈਸ਼ਨਲ ਕਲੈਕਸ਼ਨ ਹਲੇ ਪੂਰੀ ਦੱਸੀ ਜਿੰਨੇ ਨੇ ਵਰਲਡਵਾਈਡ ਨਾਲ ਅਫੀਸ਼ੀਅਲਸ ਨੇ ਪਾਈਆ ਤੇ ਉਹਦਾ ਆਲਓਰ ਵੈਬਸਾਈਟਸ ਦਾ ਡਾਟਾ ਜੇ ਮੈਂ ਤੁਹਾਨੂੰ ਸ਼ੋਅ ਕਰਾਤਾ ਉਹ ਤੇ ਹੁਣ ਆਪਾਂ ਮੂਵੀ ਦੇ ਟੋਟਲ 9 ਦਿਨਾਂ ਦੀ ਕਲੈਕਸ਼ਨ ਦੀ ਗੱਲ ਕਰਨ ਜਾ ਰਹੇ ਹਾਂ ਯਾਨੀ ਕਿ ਕੱ ਤੇ ਆਪਣੀ ਇੰਡੀਆ ਦੀ ਗ੍ਰੋਸ ਵੀ ਹੋਊਗੀ ਜਿਵੇਂ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਆਪਣੀ ਇੰਡੀਆ ਤੋਂ ਦੁੱਗਣੀ वर्ल्ड वाइड ਕਲੈਕਸ਼ਨ ਇਸ ਮੂਵੀ ਦੀ ਹੋਈ ਆ ਉਹ ਮੈਂ ਕਿਉਂ ਕਹਿ ਰਿਹਾ ਸੀ ਇਹ ਦੇਖੋ 9 ਦਿਨਾਂ ਦੀ ਟੋਟਲ ਵਾਇਲਡ ਵਾਇਡ ਕਲੈਕਸ਼ਨ ਹੈ ਜੋ 27 ਕਰੋੜ ਤੋਂ ਲੈ ਕੇ 27.25 ਲੱਖ ਜਾਣ ਕੇ 27.25 ਕਰੋੜ ਦੀ ਜੋ ਪੂਰੀ ਦੀ ਪੂਰੀ ਕਲੈਕਸ਼ਨ ਟੋਟਲ ਵਾਇਲਡ ਵਾਇਡ ਅਰਦਾਸ ਸਰਵੰਦੇ ਪਲੇ ਦੇ 9 ਦਿਨਾਂ ਦੇ ਵਿੱਚ ਹੋਈ ਹੈ ਕਿਉਂਕਿ ਅੱਜ ਦੀ ਕਲੈਕਸ਼ਨ ਨਹੀਂ ਗਿਣਾਂਗੇ ਇਹ ਮੂਵੀ ਆ ਅੱਜ ਦੇ ਕਲੈਕਸ਼ਨ ਵੀ ਦੱਸ ਰਹੀਆਂ ਨਾਲ ਨਾਲ 10ਵਾਂ ਕਿਉਂਕਿ 10ਵੇਂ ਦਿਨ ਦੀ ਕਲੈਕਸ਼ਨ ਮੂਵੀ ਦੇ ਕਲੈਕਸ਼ਨ ਸਾਨੂੰ 6 ਵਜੇ ਤੋਂ ਬਾਅਦ ਹੀ ਪਤਾ ਲੱਗ ਰਿਹਾ ਕਿ ਮੂਵੀ ਨੇ ਕਿੰਨਾ ਪੈਸਾ ਕਮਾਇਆ ਕਿੰਨਾ ਪੈਸਾ ਨਹੀਂ ਕਮਾਇਆ ਇੱਕ ਦਿਨ ਦੇ ਵਿੱਚ ਹੀ ਉਹ ਰਾਤ ਨੂੰ ਸਾਰਾ ਡਾਟਾ ਸ਼ੋ ਹੋਂਦਾ ਹੈ ਪਤਾ ਨਹੀਂ ਕਿਉਂ ਪਹਿਲੇ ਡਾਟਾ ਝਾੜ ਦਿੰਦਾ ਤਾਂ ਕਰਕੇ ਇਸ ਨੂੰ ਦੱਸ ਦੇਣਾ ਡਾਟਾ ਨਹੀਂ ਮੰਨਿਆ ਜਾਊਗਾ ਇਸ ਨੂੰ ਆਪਾਂ 9 ਦਿਨ ਦਾ ਡਾਟਾ ਮੰਨ ਕੇ ਚੱਲਦੇ ਹਾਂ ਇੰਡੀਆ ਦੇ ਵਿੱਚ ਇਸ ਵੈੱਬਸਾਈਟ ਦੇ ਮੁਤਾਬਿਕ ਇੰਡੀਆ ਦੇ ਵਿੱਚ ਸਿਰਫ ਤੇ ਸਿਰਫ ਮੂਵੀ ਨੇ 9 ਕਰੋੜ ਤੋਂ ਲੈ ਕੇ 9 ਕਰੋੜ 50 ਲੱਖ ਦਾ ਬਿਜ਼ਨਸ ਕੀਤਾ ਤੇ ਵਰਲਡਵਾਈਡ 9 ਦਿਨਾਂ ਦੇ ਵਿੱਚ ਮੂਵੀ ਨੇ 18 ਕਰੋੜ ਦਾ ਬਿਜ਼ਨਸ ਕੀਤਾ ਧਾਰਾ ਕੋਰ ਪਲੱਸ ਦਾ ਬਿਜ਼ਨਸ ਜੋ ਹੈ ਮੂਵੀ ਨੇ ਕੀਤਾ ਅਰਦਾਸਵਾਦ ਦੇ ਭਲੇ ਲਈ ਨੇ ਇੰਟਰਨੈਸ਼ਨਲ ਲੈਵਲ ਤੇ ਤੇ ਹਾਂ ਇਹ ਚੀਜ਼ ਕਹਿ ਸਕਦਾ ਕਿ ਵੈਬਸਾਈਟਸ ਦੇ ਡਾਟੇ ਕਾਫੀ ਜ਼ਿਆਦਾ ਉੱਪਰ-ਨੀਚੇ ਹੁੰਦੇ ਨੇ ਜਦ ਤੱਕ ਆਫੀਸ਼ੀਅਲਸ ਚੀਜ਼ਾਂ ਨਹੀਂ ਪਾਉਂਦੇ ਜਦ ਤੱਕ ਆਫੀਸ਼ੀਅਲਸ ਸਾਨੂੰ ਨਹੀਂ ਦੱਸਦੇ ਕਿ ਕਿੰਨੀ ਕਲੈਕਸ਼ਨ ਹੋਈ ਹੈ ਕਿੰਨੀ ਕਲੈਕਸ਼ਨ ਨਹੀਂ ਜਿਵੇਂ ਕਿ ਅਰਦਾਸਵਾਦ ਦੇ ਭਲੇ ਦੀ 3 ਦਿਨਾਂ ਦੀ ਟੂਰੀ ਕਲੈਕਸ਼ਨ ਦੇ ਬਾਰੇ ਉਹਨਾਂ ਨੇ ਦੱਸਿਆ ਸੀ ਸੋਹਾ ਕਰੋਲ ਸਮਥਿੰਗ ਦੀ ਕਲੈਕਸ਼ਨ ਪਹਿਲੇ 3 ਦਿਨਾਂ ਦੇ ਵਿੱਚ ਹੋਈ ਸੀ ਆਫੀਸ਼ੀਅਲਸ ਨੇ ਪੋਸਟਰ ਅਪਲੋਡ ਕੀਤੇ ਸੀ ਆਪਣੀ ਵੈਬਸਾਈਟਸ ਤੇ ਤੇ ਆਪਣੇ ਇੰਸਟਾਗ੍ਰam ਹੈ ਵੈਬਸਾਈਟਸ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਮੂਵੀ ਨੇ 45 ਕਰੋੜ ਰੁਪਈਆ ਕਮਾ ਲਿਆ ਕਈ ਵੈਬਸਾਈਟਸ ਐਵੇਂ ਵੀ ਕਹਿ ਰਹੀਆਂ ਨੇ ਕਿ ਮੂਵੀ ਨੇ ਸਿਰਫ 10 ਕਰੋੜ ਰੁਪਈਆ ਕਮਾਇਆ ਬਾ 플ਆਪ ਹੋ ਗਈ ਤੇ ਆ ਕਹਿ ਸਕਦਾ ਕਿ ਕੁਝ ਚੀਜ਼ਾਂ ਦੇ ਕਾਰਨ ਸਾਨੂੰ ਟਰਸਟ ਇਸ਼ੂ ਹੋ ਜਾਂਦੇ ਨੇ ਵੈਬਸਾਈਟਸ ਤੋਂ ਤੇ ਇਹ ਸੋਡੇ ਸਾਹਮਣੇ ਕੋਲ ਕੇ ਰੱਖਤੇ ਮੈਂ ਸਾਰੇ ਡਾਟੇ ਜੋ ਮੈਨੂੰ ਜੈਨੂਇਨ ਲੱਗਦੇ ਸੀ ਮੈਂ ਉਹ ਡਾਟੇ ਪਿਕ ਕਰਕੇ ਤੁਹਾਨੂੰ ਸ਼ੋ ਕਰਤੇ ਤੇ ਤੁਸੀਂ ਮੈਨੂੰ ਦੱਸੋ ਜੇ ਤੁਹਾਨੂੰ ਐਕਿਊਰੇਟ ਨੰਬਰ ਪਤਾਵਾ bizness ਦਾ ਜੋ bizness movie ਨੇ ਕੀਤਾ वर्ल्ड वाइड ਤੇ ਇੰਡੀਅਨ ਗ੍ਰੋਸਿੰਗ ਦਾ ਤੁਸੀਂ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਤੇ ਹਾਂ ਮੈਂ ਪਿੰਨ ਕਰ ਦੂੰਗਾ ਬਾਕੀ ਹਾਂ ਤੁਸੀਂ ਮੈਨੂੰ ਦੱਸੋ ਕਿ ਤੁਹਾਡੇ ਕੀ ਨੇ ਵਿਚਾਰ ਇਸ ਮੂਵੀ ਨੂੰ ਲੈ ਕੇ ਹਾਂ ਸੱਚੂ ਹੀ ਡਬਲ bizness ਕੀਤਾ ਆਪਣੇ ਇੰਡੀਆ ਦੇ ਨਾਲੋਂ ਇੰਟਰਨੈਸ਼ਨਲ ਲੈਵਲ ਤੇ ਮੂਵੀ ਨੇ ਇਹ ਚੀਜ਼ ਮੈਨੂੰ ਜਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਬਾਕੀ ਸੱਚੀ ਗੱਲ ਮਿੱਤਰੋ ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਸੀ ਫਲਿਕਸ ਵਿਦ ਨਵਜੋਤ ਜੇ ਤੁਸੀਂ ਵੀਡੀਓ ਇਹ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ